मोहल्ले वाले वहाँ अगर कोई मीडिया।
ਤਸਵੀਰਾਂ ਬਿਲਕੁਲ ਤੁਹਾਨੂੰ ਸਾਂਝੇ ਕਰੇ ਜਲੰਧਰ ਸਿਵਲ ਹਸਪਤਾਲ ਤੋਂ ਦੱਸ ਦਈਏ ਕਿ ਲੜਾਈ ਝਗੜਾ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਸੋ ਗੱਲਬਾਤ ਕਰਦੇ ਹਾਂ ਕਿ ਜਿਹੜਾ ਮਾਮਲਾ ਸਾਰਾ ਕੀ ਹੈ। ਸਰ, ਕੀ ਨਾਮ ਕੀ ਤੁਹਾਡਾ?
ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ
क्या नाम क्या आपका?
रामजी थे सर।
क्या हुआ क्या है?
लड़ाई हुई थी सर।
कहाँ पे?
जा रहा हूँ मैं चौकी जा रहा हूँ, 8 नंबर चौकी।
कहाँ पे? नहीं नहीं, किस जगह पे लड़ाई हुई?
दादा कॉलोनी।
कि क्या बात क्या हुई है?
वो हंसी मजाक मारा हुआ फैक्ट्री के अंदर और उसके बाद जो है उसने अपने मुंडे बुला लिया। मैं 8 जनानी ने।
किसने? अच्छा।
मैं 8 बजे छुट्टी करके बाहर निकला, वो मुंडे आए खड़े थे, मारने लगे हमको, मारने लगे। चलो।
अच्छा, ਮੁੰਡੇ आए?
हाँ जी, हाँ जी।
आपके साथ मारपीट की उन्होंने? अरे बात तो सुनो एक मिनट, क्या हो गया भाई साहब, इधर आए हो आप?
बात तो सुन लो भैया।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ ਸਿਵਲ ਹਸਪਤਾਲ ਜਿਹੜਾ ਕਿ ਲੜਾਈ ਝਗੜਾ ਮਾਮਲਾ ਆਇਆ, ਸੋ ਪੂਰਾ ਪਰਿਵਾਰ ਇੱਥੇ ਮੌਕੇ ਤੇ ਪਹੁੰਚਿਆ ਹੋਇਆ।
ਗਰਾਊਂਡ ਰਿਪੋਰਟ 27 ਦੇ।
ਸੋ ਬਿਲਕੁਲ ਜਿਹੜਾ ਪੂਰਾ ਪਰਿਵਾਰ ਹੈ ਸਿੱਧੇ ਸਰ, हाँ सर, मेरी बात तो सुनो, हुआ क्या था सारा मामला बता दो एक बार आप।
ਹਾਂਜੀ, ਕੀ ਹੋਇਆ ਕੀ ਬੇਟਾ?
ਲੜਾਈ ਹੋਈ ਹੈ।
ਕਿੱਥੋਂ ਆਏ ਤੁਸੀਂ, ਕਿਹੜੇ ਮਹੱਲੇ ਤੋਂ ਆਏ?
ਉਹਨਾਂ ਕੋ ਹੋ ਗਿਆ।
ਚਲ ਤੁਸੀਂ ਉਹਦੇ ਆਪਣਾ ਕੀਤਾ ਸੀ, ਆਪਣਾ ਕਰਨਾ। ਕਿਹੜੇ ਮਹੱਲੇ ਤੋਂ ਆਏ ਹੋ?
ਸਰ, ਮੇਰੀ ਗੁੜੀਆ अकेली है घर में, ਟਾਈਮ।
ਬੇਟਾ, ਇਹ ਤਾਂ ਦੱਸ ਦੇ ਕਿਹੜੇ ਮਹੱਲੇ ਤੋਂ ਆਏ ਹੋ?
ਗੋਬਿੰਦ ਨਗਰ से।
ਕੀ ਝਗੜਾ ਕੀ, ਤੁਹਾਨੂੰ ਮਾਰਿਆ ਕੁੱਟਿਆ ਕਿਸੇ ਨੇ? ਕਿਹਨੇ ਬੰਦੇ ਨੇ ਮਾਰਿਆ?
25 ਬੰਦਿਆਂ ਨੇ।
ਅੱਛਾ, ਫੇਰ ਕੀ ਗੱਲ, ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ?
ਉਹ ਕੰਮ ਇਕੱਠਾ ਹੀ ਕਰਦੇ, ਉਦਾਂ ਹੀ ਗੱਲਬਾਤ ਹੋ ਗਈ।
ਅੱਛਾ।
ਮਤਲਬ ਜਿਹੜੀ ਲੇਡੀ ਦਾ ਉਹ ਕਹਿ ਰਹੇ ਹੋ, ਲੇਡੀ ਕੌਣ ਆ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ ਕੋਈ?
ਉਹ ਇਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ।
ਅੱਛਾ।
ਅੱਛਾ, ਕਿੱਥੇ ਨੇ ਤੁਹਾਡੇ ਭਾਈ ਸਾਹਿਬ? ਤੁਹਾਡੇ ਹਸਬੰਡ ਕਿੱਥੇ ਨੇ?
ਇੱਥੇ ਹੀ ਹੋਣੇ।
ਸੋ ਬਿਲਕੁਲ ਜਿਹੜਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਥਾਣਾ 8 ਪੈਂਦਾ ਜੀ ਇਹਨੂੰ?
ਹਾਂਜੀ ਹਾਂਜੀ।
ਇਹ ਜਿਹੜਾ ਗੋਬਿੰਦ ਨਗਰ ਹੈ, ਥਾਣਾ 8 ਦੇ ਅੰਦਰ ਪੈਂਦਾ?
ਹਾਂਜੀ।
ਅੱਛਾ, ਝਗੜਾ ਕਿਸ ਚੀਜ਼ ਨੂੰ ਲੈ ਕੇ ਹੋਇਆ ਸੀ ਬੇਟਾ?
ਉਦਾਂ ਹੀ ਕੰਮ ਤੇ ਇਕੱਠੇ ਹੀ ਸੀਗੇ, ਉਦਾਂ ਹੀ ਮਾੜੀ
ਕੰਮ ਤੇ ਇਕੱਠੇ ਸੀਗੇ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਫੈਕਟਰੀ ਜਿਹੜਾ ਕੰਮ ਇਕੱਠੇ ਕਰਦੇ ਸੀ, ਕਿਸੇ ਲੇਡੀ ਨਾਲ ਜਿਹੜਾ ਕਿ ਇਹਨਾਂ ਵੱਲੋਂ, ਇਹਨਾਂ ਦੇ ਹਸਬੰਡ ਵੱਲੋਂ ਕਹਿਣਾ ਸੀਗਾ ਕਿ ਕੁਛ ਹਾਸਾ ਮਜ਼ਾਕ ਤੋਂ ਹੁੰਦਾ, ਸੋ ਉਹਦੇ ਤੋਂ ਬਾਅਦ ਜਿਹੜਾ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ। ਸੋ ਬਿਲਕੁਲ ਜਿਹੜੇ ਤਸਵੀਰਾਂ ਤੁਹਾਨੂੰ ਸਾਂਝੇ ਕਰੇ ਜਲੰਧਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਜਿਹੜਾ ਸਾਰਾ ਮਾਮਲਾ ਸਾਹਮਣੇ ਆਇਆ, ਇੱਕ ਲੜਾਈ ਝਗੜਾ ਮਾਮਲਾ। ਸੋ ਦੱਸਿਆ ਰਿਹਾ ਕਿ ਫੈਕਟਰੀ ਜਿਹੜਾ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਜਿਹੜਾ ਕਿ ਲੜਾਈ ਝਗੜਾ ਹੋਇਆ। ਉਹ ਆਇਆ ਹੁਣ ਪਾਕਿਸਤਾਨ। ਨਹੀਂ ਕੋਈ ਵੀ।
माड़ी मोटी फैक्ट्री में हंसी मजाक करते हैं।
ਅੱਛਾ, ਤੇ ਕੌਣ ਬੰਦੇ ਕੌਣ ਸੀਗੇ ਤੁਹਾਡੇ ਨਾਲ ਲੜਨ ਵਾਲੇ?
अब वो मैं तो पहचानता नहीं कौन है कौन नहीं।
ਇਕੱਠੇ ਕੰਮ ਕਰਦੇ ਸੀਗੇ?
ਗੱਲ ਕਰ ਲਿਆ ਮੇਰੀ ਕੁੜੀ।
तो अभी आपने पुलिस में कंप्लेंट कर दी है?
हाँ जी, कंप्लेन जा रहा हूँ देने।
पुलिस को देने जा रहे हो? थाना कौन सा पड़ता है?
8 नंबर।
आपका नाम क्या है?
रामजीत।
तो जिसके साथ लड़ाई हुई थी उसका क्या नाम है?
आरसी परजेंट टूल्स फैक्ट्री है उसमें।
ਨਹੀਂ ਨਹੀਂ, ਤੁਹਾਡਾ ਕੀ ਨਾਮ ਬੇਟਾ?
रामजीत।
ਕਿਹੜੀ ਜਗ੍ਹਾ ਤੋਂ ਆਏ ਰਾਮਜੀਤ?
मैं अमन नगर से आया।
ਅਮਨ ਨਗਰ ਤੋਂ। ਫੈਕਟਰੀ ਕਿਹੜੀ 'ਚ ਕੰਮ ਕਰਦੇ ਹੋ?
RC present tools.
RC ਤੇ ਉਹੀ ਬੰਦਾ ਉੱਥੇ ਕੰਮ ਕਰਦਾ ਸੀ?
present tools. जनानी थी।
इकट्ठे ही काम करते थे।
ਅੱਛਾ, ਜਨਾਨੀ ਨਾਲ ਝਗੜਾ ਹੋਇਆ।
ਸੋ ਬਿਲਕੁਲ ਦੱਸ ਦਈਏ ਕਿ ਅਮਨ ਨਗਰ ਦਾ ਜਿਹੜਾ ਮਾਮਲਾ ਸੀਗਾ, ਸੋ ਲੜਾਈ ਝਗੜਾ ਹੋਇਆ। ਦੱਸਿਆ ਰਿਹਾ ਕਿ ਫੈਕਟਰੀ 'ਚ ਜਿਹੜਾ ਕੰਮ ਕਰਦੇ ਸੀ, ਉੱਥੇ ਲੇਡੀ ਨਾਲ ਕੋਈ ਇਹਨਾਂ ਦਾ ਹਾਸਾ ਮਜ਼ਾਕ 'ਚ ਕੋਈ ਗੱਲਬਾਤ ਹੋਈ ਹੈ। ਇਸ ਤੋਂ ਬਾਅਦ 20 ਤੋਂ 25 ਮੁੰਡਿਆਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ। ਸੋ ਫਿਲਹਾਲ ਆ ਜਿਹੜੀ ਫੈਮਿਲੀ ਹੈ ਪੂਰੀ ਜਿਹੜਾ ਕਿ ਸਿਵਲ ਹਸਪਤਾਲ ਜਾ ਕੇ ਆਪਣਾ ਐਮਐਲਆਰ ਕਰਵਾਉਣ ਵਾਸਤੇ ਆਏ ਸੀ। ਹੁਣ ਫਿਲਹਾਲ ਜਿਹੜਾ ਕਿ ਥਾਣਾ 8 ਚੜ੍ਹ ਕੇ ਆਪਣੀ ਕੰਪਲੇਂਟ ਦੇਣ ਜਾ ਰਹੇ ਆ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣ ਦੇ ਜਨਤਾ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।